ਮੰਗਲਵਾਰ ਦੇ ਦਿਨ Sikh ਵੈਲਫੇਅਰ ਸੋਸਾਇਟੀ ਅਤੇ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀਪੁਰ ਗੁਰਦੁਆਰਾ ਸਾਹਿਬ ਵਿਖੇ ਗੁਰਸਿੱਖ ਪਰਿਵਾਰਾਂ ਨੂੰ, ਲੋੜਵੰਦ ਗੁਰਸਿੱਖ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਕੀਤੀ ਅਤੇ ਇਸ ਰਾਸ਼ਨ ਦੀ ਸੇਵਾ ਵਿੱਚ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਅਤੇ Sikh ਵੈਲਫੇਅਰ ਸੋਸਾਇਟੀ ਦੇ ਸੇਵਾਦਾਰਾਂ ਦੀ ਅਹਿਮ ਭੂਮਿਕਾ। ਇਸ ਰਾਸ਼ਨ ਦੀ ਸੇਵਾ ਵਿੱਚ ਗੁਰਵੰਤ ਸਿੰਘ ਮੋਂਗੀਆ, ਮੋਂਗੀਆ ਸਟੀਲ ਅਤੇ ਮਹਿੰਦਰ ਸਿੰਘ ਸਲੂਜਾ ਬੀਕੇ ਟਾਇਰ ਵੱਲੋਂ ਅਤੇ ਸਲੂਜਾ ਮੋਟਰ ਵੱਲੋਂ ਦੇ ਨਾਲ ਦੇ ਨਾਲ ਹੋਰ ਵੀ ਗੁਰਸਿੱਖਾਂ ਦਾ ਅਹਿਮ ਯੋਗਦਾਨ ਰਿਹਾ ਹੈ।
ਦਾਨ ਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ, ਇਸ ਵੇਲੇ ਆਪ ਜੀ ਦੀ ਹਜ਼ੂਰੀ ਵਿੱਚ ਆਪ ਜੀ ਦੇ ਬੱਚਿਆਂ ਪਾਸੋਂ Sikh ਵੈਲਫੇਅਰ ਸੋਸਾਇਟੀ ਦੇ ਵੀਰਾਂ ਵੱਲੋਂ ਅੱਜ ਸ੍ਰੀਪੁਰ ਗੁਰਦੁਆਰੇ ਵਿਖੇ ਲੋੜਵੰਦਾਂ ਨੂੰ ਰਾਸ਼ਨ ਦੀ ਮਦਦ ਕਰਕੇ ਉਹ ਤੁਹਾਡੇ ਉਪਦੇਸ਼ ਨੂੰ, ਸੇਵਾ ਕਰਨ ਨੂੰ, ਵੰਡ ਛਕਣ ਨੂੰ ਅੱਜ ਦੁਨੀਆ ਵਿੱਚ ਆਪਣੀ ਇਹ ਪਹੁੰਚ ਦਿਖਾ ਰਹੇ ਨੇ ਕਿ ਸਿੱਖ ਧਰਮ ਦੇ ਵੀਰ ਕਿਵੇਂ ਆਪ ਜੀ ਦੇ ਦੱਸੇ ਰਾਹ ਤੇ ਚੱਲ ਰਹੇ ਨੇ ਤੇ Sikh ਵੈਲਫੇਅਰ ਸੋਸਾਇਟੀ ਦੇ ਵੀਰਾਂ ਵੱਲੋਂ ਇਹ ਮਦਦ ਕੀਤੀ ਜਾ ਰਹੀ ਹੈ। ਆਪਣਾ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਮਦਦ ਕੀਤੀ ਜਾ ਰਹੀ ਹੈ। ਆਪਣਾ ਮਿਹਰ ਭਰਿਆ ਹੱਥ ਵੀਰਾਂ ਉੱਤੇ ਰੱਖਣਾ ਤਾਂ ਕਿ ਉਹ ਇਸੇ ਤਰੀਕੇ ਨਾਲ ਸਾਰਿਆਂ ਦੀ ਮਦਦ ਕਰਦੇ ਰਹਿਣ। ਆਪ ਜੀ ਦੇ ਦਰ ਦੇ ਜੋ ਜੀ ਆਏ ਸੋ ਰਾਜੀ ਜਾਵੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਹੈ ਕਿ ਇਸ ਇਲਾਕੇ ਵਿੱਚ ਲੋੜਵੰਦਾਂ ਦੀ ਸੇਵਾ ਕੀਤੀ ਜਾ ਸਕੇ। ਮੈਂ ਆਪ ਜੀ ਨੂੰ ਇਹ ਉਲੇਖ ਕਰਦਿਆਂ ਕਿ ਜਿੰਨੇ ਵੀ ਵੀਰ ਹਨ, ਇਹ ਗੁਰਮਤਿ ਦੀ ਲਾਈਨ ਤੋਂ ਚੱਲ ਰਹੇ ਹਨ ਕਿ ਇਹ ਆਪ ਕੁਝ ਵੀ ਨਹੀਂ ਦੇ ਸਕਦੇ ਤੇ ਉਸ ਅਕਾਲ ਪੁਰਖ ਦਾ ਜੋ ਦਿੱਤਾ ਹੋਇਆ ਹੈ, ਉਸਨੇ ਜੋ ਦੇਣਾ ਹੁੰਦਾ ਹੈ, ਉਸਨੇ ਦੇਣਾ ਹੁੰਦਾ ਹੈ। ਜਿਸ ਤਰ੍ਹਾਂ ਕਿ ਗੁਰਬਾਣੀ ਦੀ ਤੁਕ ਹੈ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਤੇ ਇਹ ਸਾਡਾ ਕੁਝ ਵੀ ਨਹੀਂ ਹੈ ਤੇ ਇਹ ਜਿੰਨੇ ਵੀ ਵੀਰ ਸੇਵਾ ਕਰ ਰਹੇ ਹਨ, ਇਹ ਆਪਸ ਵਿੱਚ ਮਿਲਾ ਜੁਲਾ ਕੇ ਕੁਝ ਵੀਰ ਆਪਸ ਵਿੱਚ ਇਹਨਾਂ ਦੇ ਮਨ ਵਿੱਚ ਇਹ ਫੁਰਨਾ ਆਇਆ ਕਿ ਕਿਉਂ ਨਾ ਆਪਣੇ ਸਿੱਖ ਵੀਰ ਜਿੰਨੇ ਹਨ ਔਰ ਜਿੱਥੇ ਵੀ ਰਹਿੰਦੇ ਹਨ, ਉਹ ਕਦੇ ਵੀ ਹੱਥ ਫੈਲਾ ਕੇ ਕਿਸੇ ਕੋਲੋਂ ਮੰਗਦੇ ਨਹੀਂ। ਤੇ ਇਹਨਾਂ ਵੀਰਾਂ ਨੇ ਇਹ ਉਪਰਾਲਾ ਕੀਤਾ ਕਿ ਕਿਉਂ ਨਾ ਅਸੀਂ ਜਿਹੜੇ ਲੋੜਵੰਦ ਵੀਰ ਹਨ ਉਹਨਾਂ ਦੇ ਕੋਲ ਪਹੁੰਚੀਏ ਔਰ ਉਹਨਾਂ ਨੂੰ ਜੋ ਜ਼ਰੂਰਤ ਹੈ ਇਸ ਵਕਤ ਉਸ ਦੀ ਕੁਝ ਕੁ ਅਸੀਂ, ਹਾਲਾਂਕਿ ਇਹ ਮਤਲਬ ਤਿਲ ਮਾਤਰ ਹੈ, ਇਸ ਦੇ ਨਾਲ ਉਹਨਾਂ ਦਾ ਸੰਸਾਰ ਨਹੀਂ ਚੱਲਣਾ, ਇਹ ਮੰਨ ਲਈ ਮਤਲਬ ਥੋੜ੍ਹਾ ਜਿਹਾ ਸਹਿਯੋਗ ਜਸਟ ਦੇ ਰੂਪ ਵਿੱਚ ਹੈ। ਤੇ ਮੈਂ ਆਪਣੀ ਵਿਚਾਰ ਨੂੰ ਲੰਮਾ ਨਾ ਲਿਜਾਂਦਾ ਹੋਇਆ, ਆਏ ਹੋਏ ਪ੍ਰਬੰਧਕ ਕਮੇਟੀ, ਜਿਸ ਤਰ੍ਹਾਂ ਕਿ ਮੇਰੇ ਵੀਰ ਨਿਰਸਾ ਤੋਂ ਵੀ ਆਏ ਹੋਏ ਹਨ, ਪੋਮਾਡੁਬੀ ਤੋਂ ਵੀ ਆਏ ਹੋਏ ਹਨ, ਬਰਨਪੁਰ ਤੋਂ ਵੀ ਆਏ ਹੋਏ ਹਨ, ਤੇ ਇਹ ਸਾਰੇ ਹੀ ਸੱਜਣ ਇੱਥੇ ਸੇਵਾ ਵਾਸਤੇ ਪਹੁੰਚੇ ਹਨ। ਤੇ ਮੈਂ ਧੰਨਵਾਦੀ ਹਾਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਵੀ ਕਿ ਇੱਥੇ ਤੇ ਗੁਰੂ ਮਹਾਰਾਜ ਦੀ ਬੜੀ ਬਖਸ਼ਿਸ਼ ਹੈ। ਅਸੀਂ ਆਮ ਗੁਰਦੁਆਰੇ ਸਾਰੇ ਹੀ ਵੇਖਦੇ ਹਾਂ, ਪਰ ਉੱਥੇ ਸੰਗਤ ਵਿੱਚ ਸੰਗਤ ਗੁਰਦੁਆਰੇ ਤਾਂ ਬਣ ਜਾਂਦੇ ਹਨ, ਪਰ ਸੇਵਾ ਦੇ ਰੂਪ ਵਿੱਚ ਉੱਥੇ ਸੰਗਤ ਨਹੀਂ ਮਿਲਦੀ। ਪਰ ਸਾਨੂੰ ਗੁਰੂ ਮਹਾਰਾਜ ਦੀ ਇੱਥੇ ਬਖਸ਼ਿਸ਼ ਹੈ ਕਿ ਇੱਥੇ ਦੇ ਬੱਚੇ, ਇੱਥੇ ਦੀਆਂ ਬੀਬੀਆਂ, ਖਾਸ ਕਰਕੇ ਮੈਂ ਇਸ ਮੌਕੇ ਤੇ ਬੀਬੀਆਂ ਨੂੰ ਵਧਾਈ ਜ਼ਰੂਰ ਦੇਵਾਂਗਾ ਕਿ ਇਸ ਗੁਰਦੁਆਰੇ ਵਿੱਚ ਵੀਰਾਂ ਦਾ ਸਹਿਯੋਗ ਤਾਂ ਹੈ ਹੀ ਹੈ, ਪਰ ਬੀਬੀਆਂ ਦਾ ਖਾਸ ਕਰਕੇ ਇੱਥੇ ਸਹਿਯੋਗ ਰਿਹਾ ਹੈ। ਉਹ ਵੱਧ ਚੜ੍ਹ ਕੇ ਅੱਗੇ ਨਿਕਲ ਕੇ ਤੇ ਮੋਢੇ ਨਾਲ ਮੋਢਾ ਡਾਹ ਕੇ ਉਹਨਾਂ ਨੇ ਅੱਗੇ ਵੀ ਜਿੱਥੇ ਵੀ ਕੋਈ ਕਮੀ ਪੇਸ਼ੀ ਹੋਈ ਪ੍ਰਸ਼ਾਸਨ ਦੇ ਨਾਲ ਤੇ ਹਰ ਇੱਕ ਜਗ੍ਹਾ ਉਹਨਾਂ ਨੇ ਖੜ੍ਹੇ ਹੋ ਕੇ ਇਸ ਸੇਵਾ ਵਿੱਚ ਆਪ ਸੇਵਾ ਲਈ। ਬਾਕੀ ਸੇਵਾ ਉਸ ਅਕਾਲ ਪੁਰਖ ਦੀ ਹੁੰਦੀ ਹੈ ਤੇ ਇਹਨਾਂ ਨੇ ਉਪਰਾਲਾ ਕੀਤਾ, ਅਕਾਲ ਪੁਰਖ ਨੇ ਮਿਹਰ ਕੀਤੀ। ਤੇ ਮੈਂ ਆਪਣੇ ਵਿਚਾਰ ਨੂੰ ਲੰਮਾ ਨਾ ਲਿਜਾਂਦਾ ਹੋਇਆ, ਆਪਣੇ ਵਿੱਚ ਸਾਡੇ ਵਿੱਚ ਵੀਰ ਸਾਡੇ ਵੀਰ ਮਨਜੀਤ ਸਿੰਘ ਜੀ ਨਿਰਸਾ ਤੋਂ ਆਏ ਹੋਏ ਹਨ। ਮੈਂ ਉਹਨਾਂ ਪਾਸ ਬੇਨਤੀ ਕਰਾਂਗਾ ਕਿ ਇਹੋ ਜਿਹੇ ਇੱਕ ਇਕੱਠ ਹੁੰਦਾ ਹੈ ਤੇ ਉਸ ਵਿੱਚ ਸੰਗਤਾਂ ਜਿਹੜੀਆਂ ਵੀ ਬੈਠੀਆਂ ਵੀ ਹੁੰਦੀਆਂ ਹਨ ਤੇ ਸੰਗਤਾਂ ਕੁਝ ਨਾ ਕੁਝ ਚਾਹੁੰਦੀਆਂ ਵੀ ਹਨ ਕਿ ਸਾਨੂੰ ਕੁਝ ਸੁਣਨਾ ਵੀ ਮਿਲੇ। ਤੇ ਮੈਂ ਵੀਰ ਮਨਜੀਤ ਸਿੰਘ ਨਿਰਸਾ ਵਾਲੇ ਉਹਨਾਂ ਪਾਸ ਬੇਨਤੀ ਕਰਾਂਗਾ ਕਿ 2 ਮਿੰਟਾਂ ਵਿੱਚ ਆਪਣੀ ਵਿਚਾਰ ਸਾਰੀਆਂ ਸੰਗਤਾਂ ਅੱਗੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਪ ਸੰਗਤ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਧ ਸੰਗਤ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਕਰੋਨਾ ਦਾ ਕਾਲ ਜਿਹੜਾ ਆ, 1.5-2 ਸਾਲ ਤੋਂ ਸਾਰੇ ਲੋਕ ਪਰੇਸ਼ਾਨ ਆ ਤੇ ਆਪਣੇ ਜਿਹੜੇ ਸਿੱਖ ਭਰਾ ਆ, ਆਪਣੇ ਦੇਸ਼ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਲੋਕ ਸੇਵਾ ਨੂੰ ਮੁੱਖ ਰੱਖਦੇ ਹੋਏ ਹਰ ਜਗ੍ਹਾ ਲੰਗਰ ਹੋਵੇ, ਆਕਸੀਜਨ ਹੋਵੇ, ਦਵਾਈਆਂ ਹੋਣ ਜਾਂ ਕਿਸੇ ਦੀ ਮਦਦ ਕਰਨੀ ਹੋਵੇ, ਭੱਜ ਕੇ ਅੱਜ ਸਿੱਖ ਕੌਮ ਹਰ ਜਗ੍ਹਾ ਆਪਣੀ ਮਦਦ ਕਰ ਰਹੀ ਆ। ਪਿਛਲੇ ਦਿਨੀਂ ਤੁਸੀਂ ਸੁਣਿਆ ਹੋਊਗਾ ਕਿ ਦਿੱਲੀ ਦੇ ਵਿੱਚ ਆਕਸੀਜਨ ਦਾ ਕਰਕੇ ਲੋਕ ਜਾਨਾਂ ਚਲੀਆਂ ਜਾਂਦੀਆਂ ਸੀ, ਆਕਸੀਜਨ ਨਹੀਂ ਮਿਲਦੇ ਸੀਗੇ। ਪਰ ਇੰਨੀ ਗੁਰੂ ਮਹਾਰਾਜ ਦੀ ਮਿਹਰ ਆ ਕਿ ਸਾਡੇ ਗੁਰਦੁਆਰੇ ਔਰ ਸਿੱਖਾਂ ਨੇ ਆਪਣੇ ਗੁਰਦੁਆਰੇ ਦੇ ਵਿੱਚ ਆਕਸੀਜਨ ਦਾ ਲੰਗਰ ਲਾਤੇ। ਲੋਕ ਭੱਜੇ ਆਉਂਦੇ ਸੀ, ਚਲੋ ਚਲੋ gurdwara ਵਿੱਚ ਚਲੋ, ਵਹਾਂ ਲੰਗਰ ਮਿਲੇਗਾ, ਆਕਸੀਜਨ ਮਿਲ ਜਾਏਗਾ, ਤੇ ਲੋਕ ਭੱਜ ਕੇ ਆਉਂਦੇ। ਇਹ ਸਾਡੇ ਬਸ ਕਿਰਪਾ ਆ ਬਾਬੇ ਦੀ ਕਿ ਸਾਨੂੰ ਮਹਾਰਾਜ ਨੇ ਬਹੁਤ ਕੁਝ ਦਿੱਤਾ ਆ ਔਰ ਇੰਨਾ ਦਿੱਤਾ ਆ ਕਿ ਅਸੀਂ ਮਨੇ ਵੰਡਣ ਜੋਗੇ ਹੈਗੇ ਆ, ਅਸੀਂ ਕਿਸੇ ਦੀ ਸੇਵਾ ਕਰਨ ਜੋਗੇ ਆ। ਅਸੀਂ ਵੰਡ ਛਕੋ ਦੇ ਮਨੇ ਆਦਰਸ਼ ਤੇ ਚੱਲਦੇ ਆ ਤੇ ਸਾਡਾ ਫਰਜ਼ ਹੀ ਆ ਕਿ ਅਸੀਂ ਸੇਵਾ ਕਰਨੀ ਆ। ਅੱਜ ਅਸੀਂ ਪਿਛਲੇ ਦਿਨੀ ਨਿਰਸੇ ਵੀ ਸਾਨੂੰ ਪਤਾ ਲੱਗਾ ਕਿ ਜਿੱਥੇ ਕਰੋਨਾ ਦੇ ਪੇਸ਼ੈਂਟ ਆ, ਉਹਨਾਂ ਨੂੰ ਲੰਗਰ ਨਹੀਂ ਮਿਲਣ ਡਿਆ, ਰੋਟੀ ਬਣਾਉਣ ਵਾਲਾ ਘਰ ਦੇ ਵਿੱਚ ਕੋਈ ਨਹੀਂ। ਇੱਕ ਮਹਿਲਾ ਸੀਗੀ, ਉਹ ਮਰ ਗਈ ਆ, ਉਹਦੇ ਛੋਟੇ ਛੋਟੇ ਬੱਚੇ ਆ। ਅਸੀਂ ਨਿਰਸੇ ਗੁਰਦੁਆਰੇ ਵੀ ਲੰਗਰ ਲਾ ਕੇ, ਜਿੱਥੇ ਲੋਕ ਘਰੋਂ ਨਹੀਂ ਨਿਕਲਦੇ ਸੀਗੇ, ਉੱਥੇ ਸਾਡੇ ਜਿਹੜੇ ਬੱਚੇ ਸੀਗੇ ਉਹਨਾਂ ਦੇ ਘਰ ਘਰ ਜਾ ਕੇ, ਜਿੱਥੇ ਕਰੋਨਾ ਪੇਸ਼ੈਂਟ ਸੀ ਉਹਨਾਂ ਦੇ ਘਰ ਘਰ ਜਾ ਕੇ ਲੰਗਰ ਦੇਣ ਡਏ ਸੀਗੇ। ਗਰੀਬ ਬੰਦੇ ਜਿੱਥੇ ਦਵਾਈ ਲੈਣ ਦੇ ਪੈਸੇ ਨਹੀਂ ਸੀਗੇ, ਡਾਕਟਰ ਦਿਖਾਉਣ ਦੇ ਪੈਸੇ ਨਹੀਂ ਸੀਗੇ, ਉੱਥੇ ਅਸੀਂ ਦਵਾਈਆਂ ਦੇ ਲੰਗਰ ਲਾਏ। ਇਸੇ ਤਰ੍ਹਾਂ ਪਿਛਲੀ ਤਰੀਕ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ Sikh ਵੈਲਫੇਅਰ ਸੋਸਾਇਟੀ ਨੇ, ਸਰਦਾਰ ਸੁਰਜੀਤ ਸਿੰਘ ਮੱਕੜ ਨੇ ਜਗ੍ਹਾ ਜਗ੍ਹਾ ਆਕਸੀਜਨ ਦੇ ਸਿਲੰਡਰ ਵੰਡੇ। ਧੰਨਵਾਦ ਤੋਂ ਲੈ ਕੇ ਆਏ, ਮੈਂ ਵੀ ਲੈ ਕੇ ਆਇਆ ਤੇ ਲੋਕਾਂ ਨੂੰ ਆਪਾਂ ਆਕਸੀਜਨ ਦਿੱਤਾ ਆ। ਇੱਦਾਂ ਹੀ ਕਰਦੇ ਕਰਾਉਂਦੇ ਆਪਾਂ ਜਿਹੜੇ Central camitee ਦੇ ਪ੍ਰਧਾਨ ਆ ਜਗਦੀਸ਼ ਸਿੰਘ ਜੀ ਸੰਧੂ, ਉਹਨਾਂ ਨੇ ਵੀ ਫਿਰ ਸਾਰੇ ਮਿਲ ਕੇ ਵਿਚਾਰ ਕੀਤੀ ਕਿ ਕੀ ਕਰਨਾ ਚਾਹੀਦਾ। ਅਸੀਂ ਆ ਸੇਵਾ ਤਾਂ ਸਭ ਦੀ ਕਰਦੇ ਆ, ਕੁਝ ਆਪਣੇ ਭਰਾ ਜਿਹੜਾ ਆਪਣਾ ਪਰਿਵਾਰ ਆ ਉਹਨਾਂ ਨੂੰ ਵੀ ਕੁਝ ਕਮੀ ਆ, ਉਹਨਾਂ ਨੂੰ ਵੀ ਕੋਈ ਰਾਸ਼ਨ ਦੀ ਲੋੜ ਆ ਜਾਂ ਕੁਝ ਵੀ ਲੋੜ ਆ, ਆਪਾਂ ਇੱਕ ਦੂਜੇ ਦੀ ਸੇਵਾ ਕਰਦੇ ਆ ਤੇ ਆਪਾਂ ਇੱਕ ਦੂਜੇ ਦੇ ਬਾਂਹ ਫੜਦੇ ਆ। ਇਹ ਕੋਈ ਇਹਦਾ ਦਿੱਤਾ ਨਹੀਂ ਗਾ, ਜਿੱਦਾਂ ਕਿ ਭਾਜੀ ਨੇ ਆਖਿਆ ਮਹਾਰਾਜ ਦਾ ਦਿੱਤਾ ਹੋਇਆ ਆ, ਮਹਾਰਾਜ ਦੀ ਗਰਾਈ ਕਰਕੇ ਅਸੀਂ ਦੇਣ ਡਏ, ਕੋਈ ਕਿਸੇ ਦੇ ਪੱਲਿਓਂ ਨਹੀਂ ਦੇਣ ਡਿਆ। ਇੱਕ ਦੂਜੇ ਦੀ ਬਾਂਹ ਫੜਾਂਗੇ ਤੇ ਦੁੱਖ ਜਿਹੜਾ ਵੱਡਾ ਆ ਉਹ ਵੀ ਘੱਟ ਹੋ ਜਾਊਗਾ। ਤੇ ਅਗਲੇ ਪਿਛਲੇ ਦਿਨੀ ਅਸੀਂ ਜਮੂੜੀਏ, ਨਿਗਾਹ, ਗੋਬਿੰਦ ਨਗਰ ਤੇ ਅੱਜ ਤੁਹਾਡੇ ਕੋਲ ਸ੍ਰੀਪੁਰ ਆਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਸਾਡੀ ਜਿਹੜੀ ਬੇਨਤੀ ਸੀ ਉਹ ਤੁਸੀਂ ਸਵੀਕਾਰ ਕੀਤੀ ਤੇ ਅੱਜ ਤੁਸੀਂ ਇੱਥੇ ਆਏ ਆ ਤੇ ਇੱਕ ਰਲ ਮਿਲ ਕੇ ਸੇਵਾ ਕਰਨ ਦਾ ਮੌਕਾ ਮਿਲਿਆ ਆ। ਅੱਗੇ ਵੀ ਕਿਤੇ ਵੀ ਲੋੜ ਪਵੇ Central camitee ਵੱਲੋਂ, ਤੁਹਾਨੂੰ ਕੋਈ ਆਸ ਹੋਵੇ, ਕੋਈ ਦਵਾਈ ਦੀ ਹੋਵੇ, ਕੋਈ ਆਕਸੀਜਨ ਦੀ ਹੋਵੇ ਜਾਂ ਹੋਰ ਵੀ ਆਪਣੇ ਸਿੱਖ ਭਰਾ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ, ਤੁਸੀਂ Central camitee ਦੇ ਨਾਲ ਮਿਲੋ, ਉਹਨਾਂ ਨਾਲ ਸੰਪਰਕ ਕਰੋ। ਅਸੀਂ ਜਿੰਨਾ ਪ੍ਰਯਾਸ ਹੋ ਸਕੂਗਾ ਤੁਹਾਡੀ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਇਹੋ ਸਾਡਾ ਕੰਮ ਆ ਕਿ ਅਸੀਂ ਆਪਣੇ ਭਰਾਵਾਂ ਦੀ, ਆਪਣੇ ਸਿੱਖਾਂ ਦੀ, ਗੈਰ ਸਿੱਖਾਂ ਦੀ, ਕੋਈ ਵੀ ਸਾਡੇ ਵਿੱਚ ਤੇ ਜਾਤ ਤੇ ਕੋਈ ਮਤ ਨਹੀਂਗਾ, ਪਰ ਅੱਜ ਅਸੀਂ ਸਿੱਖ ਭਰਾ ਵਾਸਤੇ ਇੱਥੇ ਆਏ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸ੍ਰੀਪੁਰ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਭਾਵ ਇੰਨਾ ਜ਼ਿਆਦਾ ਹੈ ਕਿ ਇਹ ਘਰ ਦੀ ਪਰੇਸ਼ਾਨੀ ਨੂੰ ਇੱਕ ਕਿਨਾਰੇ ਰੱਖਦਿਆਂ ਹੋਇਆਂ ਇਹਨਾਂ ਦੇ ਮਨ ਵਿੱਚ ਹਮੇਸ਼ਾ ਹੀ ਇਹ ਗੱਲ ਦੀ ਤਾਂਘ ਰਹਿੰਦੀ ਹੈ ਕਿ ਵੱਧ ਤੋਂ ਵੱਧ ਜਿੰਨੀ ਹੋ ਸਕੇ ਮੈਂ ਆਪਣੇ ਜਿੰਨੇ ਵੀ ਸਵਾਸ ਹਨ ਸੰਗਤਾਂ ਦੇ ਸੇਵਾ ਵਿੱਚ ਲਗਾ ਦਿਆਂ, ਤੇ ਇਹ ਸੇਵਾ ਵਿੱਚ ਹਰ ਇੱਕ ਕੰਮ ਵਿੱਚ ਬਹੁਤ ਜ਼ਿਆਦਾ ਅਗਰਣੀ ਰੋਲ ਵੀ ਨਿਭਾ ਰਹੇ ਹਨ। ਮੈਂ ਇਹਨਾਂ ਪਾਸ ਬੇਨਤੀ ਕਰਾਂਗਾ ਕਿ ਕੁਝ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ।
ਅੱਜ ਅਸੀਂ 1 ਅਪ੍ਰੈਲ ਤੋਂ ਆਕਸੀਜਨ, ਦਵਾਈ, ਹੋਰ ਵੀ ਕੋਵਿਡ-19 ਦੀ ਮਹਾਮਾਰੀ ਵਾਸਤੇ ਸਾਡੀ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕੁਮਾਰਟੁਲੀ, ਨਿਰਸਾ, ਬੰਗਾਲ ਦੇ 23 ਗੁਰਦੁਆਰੇ, ਕੁਝ ਸੁਸਾਇਟੀਆਂ, GLO ਵਗੈਰਾ ਸਭ ਨੂੰ ਲੈ ਕੇ ਸੇਵਾ ਕਰ ਰਹੀ ਸੀ। ਉਸ ਕੁਛ ਜਗ੍ਹਾ ਤੋਂ ਸਾਨੂੰ ਫੋਨ ਆਉਣ ਲੱਗੇ ਕਿ ਸਾਡੇ ਲੋੜਵੰਦ ਗੁਰਸਿੱਖ ਭਰਾ ਵੀ ਹੈ, ਜਿਨ੍ਹਾਂ ਨੂੰ ਮਹਾਮਾਰੀ ਦੇ ਚਲਦੇ ਕਈਆਂ ਦੀ ਜੌਬ, ਬਿਜ਼ਨਸ 'ਚ ਬਹੁਤ ਲਾਸ ਹੋ ਰਿਹਾ ਹੈ। ਔਰ ਸੱਚਾਈ ਵੀ ਹੈ, ਝੂਠ ਨਹੀਂ ਹੈ। ਉਹ ਸਾਡੀ ਜੋ ਕਮੇਟੀ ਹੈ, ਕੀਰਤ ਕਰੋ, ਨਾਮ ਜਪੋ, ਵੰਡ ਛਕੋ, ਗਰੀਬ ਦਾ ਮੂੰਹ ਗੁਰ ਦੀ ਗੋਲਕ ਦੇ ਉਪਦੇਸ਼ ਉੱਤੇ ਅਸੀਂ ਆਪਣਾ ਜੀਵਨ ਸਫਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਕਮੇਟੀ ਨੇ ਅਜੇ 5-700 ਬੰਦਿਆਂ ਲੋੜਵੰਦ ਗੁਰਸਿੱਖਾਂ ਦਾ ਸੇਵਾ, ਲੰਗਰ ਪਾਣੀ ਦੀ ਸੇਵਾ ਕਰ ਰਹੇ ਹਾਂ, ਜੋ ਹੋ ਸਕੇ ਸਾਡੇ ਕੋਲੋਂ, ਜਿਹਦੇ 'ਚ ਮੋਂਗਿਆ ਸਟੀਲ ਵਾਲੇ, ਗੁਰਮੀਤ ਸਿੰਘ ਸਲੂਜਾ ਬੀਕੇਟੀ ਵਾਲੇ, ਦਲਜੀਤ ਸਿੰਘ ਸਲੂਜਾ ਟੋਇਟਾ ਵਾਲੇ, ਜਾਂ ਆਪਣਾ ਦਲਜੀਤ ਸਿੰਘ ਜੀ ਪੱਪੂ ਬਰਨਪੁਰ ਵਾਲੇ, ਜਾਂ ਹੋਰ ਵੀ ਸਾਡੇ ਨਾਲ ਸੂਰਜ ਸਿੰਘ ਜੀ ਹੈਗੇ ਨੇ ਬੱਗਾ ਸਾਹਿਬ, ਜਾਂ ਹੋਰ ਵੀ ਸਾਡੇ ਲੋੜਵੰਦ ਗੁਰੂ ਸਿੰਘ ਚੌਧਰੀ ਹੈਗੇ ਨੇ, ਸਾਰਿਆਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅੱਗੇ ਅਕਾਲ ਪੁਰਖ ਵਾਹਿਗੁਰੂ, ਸਾਡੀ ਕੋਈ ਔਕਾਤ ਨਹੀਂ ਹੈ। ਸੋਈ ਕਰਾਵੇ ਜੋ ਤੁਧ ਭਾਵੇ, ਮੋਹਿ ਸਿਆਣਪ ਕਛੂ ਨਾ ਆਵੇ। ਤੇ ਮੇਰੀ ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਕੋਲ ਵਾਹਿਗੁਰੂ ਕਰਾ ਰਿਹਾ ਵਾ। ਸਾਨੂੰ ਮੈਸੇਜ ਕਰ ਦਿਓ, ਕਾਲ ਕਰ ਦਿਓ, ਕੋਈ ਦਵਾਈ ਜਾਂ ਕੋਈ ਵੀ ਕੋਵਿਡ-19 ਦੇ ਰਿਲੇਟਡ ਹੋਵੇ ਤਾਂ ਸਾਨੂੰ ਜ਼ਰੂਰ ਦੱਸੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਦੁੱਖ ਅਸੀਂ ਵੰਡ ਸਕੀਏ, ਸ਼ੇਅਰ ਕਰ ਸਕੀਏ, ਦੁੱਖ ਘਟਾ ਸਕੀਏ। ਯਦਿ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਅਸੀਂ ਜ਼ਰੂਰ ਤੁਹਾਡੇ ਨਾਲ ਵੱਧ ਚੜ੍ਹ ਕੇ ਸੇਵਾ ਕਰਾਂਗੇ। ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਹਰ ਇੱਕ ਜਗ੍ਹਾ ਜਿੰਨੀ ਵੀ ਸੇਵਾ ਕੀਤੀ ਜਾਵੇ ਉਨੀ ਹੀ ਘੱਟ ਹੈ, ਪਰ ਇਹਨਾਂ ਨੂੰ ਇਹ ਜਿਹੜੀ ਸੇਵਾ ਹੈ, ਇਹ ਇਹਨਾਂ ਨੂੰ ਘਰੋਂ ਇਹਨਾਂ ਦੇ ਜਿਹੜੇ ਸਹੁਰਾ ਸਾਹਿਬ ਸਨ ਸਵਰਨ ਸਿੰਘ, ਮੈਂ ਉਹਨਾਂ ਨਾਲ ਖਾਸ ਪਰਿਚਿਤ ਵੀ ਸਾਂ ਔਰ ਉਹ ਇੱਥੇ ਜਦੋਂ ਦਾ ਵੀ gurdwara ਛੋਟੇ ਰੂਪ ਤੇ ਪਹਿਲੇ ਸੀ, ਛੋਟੇ ਕੁਟੀਰ, ਉਸ ਦੇ ਵਿੱਚ ਉਹ ਹਮੇਸ਼ਾ ਹੀ ਸੰਗਤ ਨੂੰ ਉਹਨਾਂ ਨੇ ਜੋੜੀ ਰੱਖਿਆ। ਔਰ ਮੈਂ ਆਪ ਸਾਰਿਆਂ ਨੂੰ ਇਹ ਵੀ ਦੱਸਣ ਵਿੱਚ ਮੈਨੂੰ ਕੋਈ ਸੰਕੋਚ ਨਹੀਂ ਹੈ ਕਿ ਇੱਥੋਂ ਦੀ ਸੰਗਤ ਦਾ ਸ਼ਬਦ ਪੜ੍ਹਨ ਵਿੱਚ ਜਿੱਥੇ ਵੀ ਨਗਰ ਕੀਰਤਨ ਹੁੰਦਾ ਸੀ, ਆਸਨਸੋਲ ਹੋਇਆ, ਪੰਜਾਬੀਪੁਰ ਹੋਇਆ ਜਾਂ ਰਾਣੀਗੰਜ ਹੋਇਆ, ਜਦੋਂ ਵੀ ਨਗਰ ਕੀਰਤਨ ਹੁੰਦਾ ਸੀ ਤੇ ਸ੍ਰੀਪੁਰ ਦੀ ਸੰਗਤ ਨੂੰ ਖਾਸ ਕਰਕੇ ਉਸ ਵਿੱਚ ਸੱਦਿਆ ਜਾਂਦਾ ਸੀ ਤੇ ਉਸ ਵਿੱਚ ਇਹਨਾਂ ਦੇ ਸਹੁਰਾ ਸਾਹਿਬ ਜਿਹੜੇ ਸਵਰਨ ਸਿੰਘ ਸੀ, ਉਹ ਖਾਸ ਕਰਕੇ ਸਾਰੀ ਸੰਗਤ ਨੂੰ ਨਾਲ ਜੋੜਦਿਆਂ ਹੋਇਆਂ ਆਪਣੇ ਨਾਲ ਲਿਜਾਂਦੇ ਸਨ। ਤੇ ਉਹਨਾਂ ਦੇ ਹੀ ਨੂੰਹ ਰਾਣੀ ਬੀਬੀ ਇਹ ਰਣਜੀਤਾ ਕੌਰ, ਜੋ ਕਿ ਇਸ ਵੇਲੇ ਇੱਥੇ ਗ੍ਰੰਥੀ ਨਹੀਂ ਹੈ, ਤੇ ਇਹ ਆਪ ਹੀ ਆਪਣਾ ਨਿਤਨੇਮ, ਸਾਰੀਆਂ ਬੀਬੀਆਂ ਮਿਲ ਕੇ ਨਿਤਨੇਮ ਕਰਦੀਆਂ ਹਨ। ਤੇ ਮੈਂ ਉਹਨਾਂ ਪਾਸ ਬੇਨਤੀ ਕਰਾਂਗਾ ਕਿ ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਪੂਰੀ ਕਮੇਟੀ ਦਾ। ਬਾਕੀ ਤਹਿ ਦਿਲੋਂ ਧੰਨਵਾਦ ਸਾਡੇ ਪ੍ਰਧਾਨ ਸਾਹਿਬ ਵੀ ਕਰਨਗੇ, ਆਪਾਂ ਵੀ ਕਰਦੇ ਹਾਂ ਕਿ ਸਾਡੀ ਇੱਕ ਅਰਜੀ ਦੇ ਵਿੱਚ ਸਾਡੀ Central Committee, Sikh Welfare Society ਤੇ ਜੇਲੋ ਦੇ ਵੀਰ ਸਾਡੇ ਮਿਲ ਕੇ ਆਏ ਹਨ ਸਾਡੇ ਇੱਥੇ ਸੰਗਤਾਂ ਵਾਸਤੇ ਸੇਵਾ ਕਰਨ ਲਈ। ਸੋ ਆਪਾਂ ਆਸ ਵੀ ਕਰਦੇ ਹਾਂ ਕਿ ਜਦੋਂ ਸਾਨੂੰ ਲੋੜ ਪਏਗੀ, ਸਾਡੇ ਇਹ ਵੀਰ ਸਾਡੀ ਬਾਂਹ ਫੜਨਗੇ ਜ਼ਰੂਰ ਕਿ ਅਸੀਂ ਇਸ ਸੰਗਤ ਦੀ ਮਦਦ ਕਰੀਏ। ਸੋ ਆਪ ਸਾਰਿਆਂ ਦਾ ਧੰਨਵਾਦ ਕਰਦਿਆਂ ਹੋਇਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬੜੇ ਧੰਨਵਾਦੀ ਹਾਂ ਕਿ ਬਾਹਰੋਂ ਬਾਹਰ ਲਾਗੇ ਸਾਡੇ ਬੜੇ ਗੁਰਦੁਆਰੇ ਜਿੰਨੇ ਵੀ ਆ, ਇਹ ਸੰਸਥਾ ਨੇ ਸਾਡੇ ਨਾਲ ਇੰਨੀ ਮਦਦ ਕੀਤੀ ਹੈ। ਨਾਲ ਸਾਡੇ
ਮਿਹਰਬਾਨੀ ਕਰੋ, ਇਸ ਨਾਲ ਜੁੜੋ। ਦੇਖੋ ਸਾਡੇ ਨਾਲ ਕਿੰਨੀ ਦੂਰ ਤੱਕ ਸੰਗਤ ਆ ਕੇ ਮਿਲ ਰਹੀ ਹੈ। ਮਿਹਰਬਾਨੀ ਕਰੋ, ਇੰਨਾ ਕਹਿ ਕੇ ਮੈਂ
ਆਪਣਾ gurdwara ਸਾਹਿਬ।
gurdwara ਸ੍ਰੀਪੁਰ ਸਾਹਿਬ ਤੋਂ ਬਾਅਦ Sikh ਵੈਲਫੇਅਰ ਸੋਸਾਇਟੀ ਅਤੇ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਤਵੰਤੇ ਸੱਜਣ ਪਹੁੰਚੇ ਰਾਣੀਗੰਜ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਅਤੇ ਉਹਨਾਂ ਨੂੰ ਵੀ ਉੱਥੋਂ ਦੇ ਲੋੜਵੰਦ ਗੁਰਸਿੱਖ ਪਰਿਵਾਰਾਂ ਵਾਸਤੇ ਰਾਸ਼ਨ ਦੀ ਸੇਵਾ ਦਿੱਤੀ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਨੂੰ ਵੀ ਰਾਸ਼ਨ ਦੀ ਸੇਵਾ ਦੀ ਲੋੜ ਹੋਵੇਗੀ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜੀਤ ਸਿੰਘ ਬੱਗਾ ਹੋਣਾ ਕੋ ਅਤੇ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਜੋ ਚੇਅਰਮੈਨ ਹਨ, ਉਹ ਉਹਨਾਂ ਕੋਲ ਆਣ ਕੇ ਲੈ ਜਾਣਗੇ। ਕੀ ਕੀ ਉਪਰਾਲਾ ਚੱਲ ਰਿਹਾ ਜੇ ਔਰ ਅੱਗੇ ਦਾ ਕੀ ਕੀ ਉਪਰਾਲੇ ਦੀ ਤੁਹਾਡੀ ਪਲਾਨਿੰਗ ਸਾਰਿਆਂ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਇੱਕ ਨਿਮਾਣਾ ਜਿਹਾ ਸੇਵਕ। ਅਸੀਂ ਜੋ ਦੇਖ ਰਹੇ ਹਾਂ, ਇਹ ਜਿਹੜੇ ਮਹਾਂਮਾਰੀ ਕਰੋਨਾ ਦਾ ਸੰਕਟ ਆਇਆ ਹੋਇਆ ਹੈ, ਸਾਰੀ ਦੁਨੀਆ ਨੂੰ ਆਪਣੀ ਚਪੇਟ ਵਿੱਚ ਲਿਆ ਹੋਇਆ ਹੈ। ਅਸੀਂ ਇਸ ਵਿੱਚ ਕੋਸ਼ਿਸ਼ ਕਰ ਰਹੇ ਹਾਂ ਜਿੰਨਾ ਹੋ ਸਕੇ ਆਪਣੇ ਵੱਲੋਂ ਸੇਵਾ ਕਰਕੇ ਤਨ ਮਨ ਧਨ ਦੇ ਨਾਲ ਅਸੀਂ ਜੁੜੇ ਹੋਏ ਹਾਂ ਔਰ ਸਾਰੇ ਸਾਡੇ Sikh Welfare Society and Central Gurdwara Prabandhak Committee ਦੇ ਸਾਰੇ ਵੀਰ, ਸਤਿਕਾਰਯੋਗ ਸਾਡੇ ਮੱਕੜ ਸਾਹਿਬ, ਸਤਿਕਾਰਯੋਗ ਸਾਡੇ ਨਿਸਾ ਦੇ ਪ੍ਰਧਾਨ ਸਾਹਿਬ, ਕੁਮਾਰ ਦੇ ਪ੍ਰਧਾਨ ਸਾਹਿਬ ਔਰ ਬੱਗਾ ਸਾਹਿਬ, ਸਾਰੇ ਮਿਲ ਜੁਲ ਕੇ ਮਾਨਵਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਅਸੀਂ ਇਸ ਚੀਜ਼ ਨੂੰ ਮੰਨ ਕੇ ਚੱਲਦੇ ਹਾਂ, ਮਾਨੁਸ਼ ਕੀ ਜਾਤ ਸਭੈ ਏਕ ਪਹਿਚਾਨਬੋ। ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਉਪਦੇਸ਼ ਦਿੱਤਾ ਹੈ, ਅਸੀਂ ਉਸ ਉਪਦੇਸ਼ ਦੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਸਾਨੂੰ ਇਸੇ ਤਰ੍ਹਾਂ ਅਸੀਂ ਸਾਰੇ ਰਲ ਜੁਲ ਕੇ ਪਰਮਾਤਮਾ ਸਾਡੇ 'ਤੇ ਮਿਹਰ ਕਰਨ ਔਰ ਅਸੀਂ ਸਮਾਜ ਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਪ੍ਰੋਗਰਾਮ Sikh ਵੈਲਫੇਅਰ ਸੋਸਾਇਟੀ ਤੇ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੈਸਟ ਬੰਗਾਲ ਦੇ ਵੱਲੋਂ ਇਸ ਇਲਾਕੇ ਦੇ ਵਿੱਚ ਤਕਰੀਬਨ ਹਰ ਗੁਰਦੁਆਰਿਆਂ ਦੇ ਵਿੱਚ ਜਿੱਥੇ ਗੁਰਸਿੱਖ ਫੈਮਲੀਆਂ ਲੋੜਵੰਦ ਹਨ, ਉਹਨਾਂ ਦੇ ਵਿੱਚ ਸੁੱਕੇ ਰਾਸ਼ਨ ਦੀ ਸੇਵਾ ਕਾਫੀ ਚਿਰਾਂ ਤੋਂ ਕੀਤੀ ਜਾ ਰਹੀ ਹੈ। ਨਾਲ ਹੀ ਨਾਲ ਆਕਸੀਜਨ, ਦਵਾਈਆਂ, ਮੈਡੀਸਿਨ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਜਿਹੜੀ ਲੋੜ ਦੀ ਜ਼ਰੂਰਤ ਹੈ, ਉਸ ਇਲਾਕੇ ਦੇ ਵਿੱਚ ਗੁਰਸਿੱਖ ਫੈਮਲੀਆਂ ਅਤੇ ਜਿਹੜੇ ਹੋਰ ਵੀ ਅਦਰ ਕਾਸਟ ਨੇ, ਉਹਨਾਂ ਦੇ ਵਿੱਚ ਵੀ ਸੇਵਾ ਕਾਫੀ ਦਿਨਾਂ ਤੋਂ ਚੱਲ ਰਹੀ ਹੈ। ਅਤੇ ਮੈਂ ਧੰਨਵਾਦੀ ਹਾਂ ਇਹਨਾਂ ਵੀਰਾਂ ਦਾ ਕਿ ਜਿਹੜੇ ਆਪਣਾ ਸਮਾਂ ਕੱਢ ਕੇ ਇਸ ਕਰੋਨਾ ਕਾਲ ਦੇ ਵਿੱਚ ਇਹ ਸੇਵਾ ਨਿਭਾ ਰਹੇ ਨੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਸੰਸਥਾਵਾਂ ਬਣਦੀਆਂ ਹਨ, ਪਰ ਉਹ ਸੰਸਥਾਵਾਂ ਆਪਣੇ ਘਰਾਂ ਦੇ ਵਿੱਚ ਹੀ ਬੈਠੀਆਂ ਰਹਿੰਦੀਆਂ ਹਨ।
ਜਦੋਂ ਲੋੜ ਹੁੰਦੀ ਹੈ, ਔਰ ਆਪ ਸਾਰੇ ਹੀ ਜਾਣਦੇ ਹੋ ਜਿਹੜਾ ਸਮਾਂ ਚੱਲ ਰਿਹਾ ਹੈ, ਇਹ 'ਚ ਕਈ ਫੈਮਲੀਆਂ ਬੇਘਰ ਹੋ ਗਈਆਂ ਨੇ, ਕਈਆਂ ਦੇ ਮਾਂ ਪਿਓ, ਕਈਆਂ ਦੇ ਬੱਚੇ ਘਰਾਂ ਦੇ ਵਿੱਚ ਨਹੀਂ ਨੇ। ਜਿਵੇਂ ਅਸੀਂ ਦੇਖ ਰਹੇ ਹਾਂ, ਨਿਰਸੇ ਦੇ ਵਿੱਚ ਕਾਫੀ ਦਿਨਾਂ ਤੋਂ ਲੰਗਰ ਦੀ ਸੇਵਾ ਚੱਲ ਰਹੀ ਹੈ। ਜਿਹੜੇ ਬੱਚੇ ਅੱਜ ਅਨਾਥ ਹੋ ਚੁੱਕੇ ਨੇ, ਮਾਂ ਪਿਓ ਉਹਨਾਂ ਦੇ ਨਹੀਂ ਨੇ, ਘਰ ਉਹਨਾਂ ਦੇ ਰਾਸ਼ਨ ਪਕਾਉਣ ਵਾਲਾ ਕੋਈ ਨਹੀਂ, ਉਹਨਾਂ ਨੂੰ ਪ੍ਰਬੰਧਕ ਕਮੇਟੀ ਨਿਰਸੇ ਵੱਲੋਂ ਘਰ ਜਾ ਕੇ ਰਾਸ਼ਨ ਪਹੁੰਚਾਇਆ ਜਾ ਰਿਹਾ, ਲੰਗਰ ਬਣਾ ਕੇ ਤਿਆਰ ਕਰਕੇ ਉਹਨਾਂ ਦੇ ਘਰ ਪਹੁੰਚਾਇਆ ਜਾ ਰਿਹਾ ਹੈ। ਸੋ ਜਿੰਨੀਆਂ ਵੀ ਮੇਰੀਆਂ ਸੰਸਥਾਵਾਂ ਇਸ ਇਲਾਕੇ ਦੇ ਵਿੱਚ ਚੱਲ ਰਹੀਆਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਇਹੀ ਸਮਾਂ ਹੈ ਕਿ ਅਸੀਂ ਘਰਾਂ ਚੋਂ ਨਿਕਲੀਏ ਅਤੇ ਸਮਾਜ ਦੇ ਵਿੱਚ ਇਹ ਸੇਵਾ ਕਰੀਏ। ਸੋ ਇੰਨੀਆਂ ਹੀ ਬੇਨਤੀਆਂ ਹੈ। ਸੋ ਮੈਂ Central Committee Sikh Welfare Society ਦੇ ਜਿੰਨੇ ਵੀ ਮੈਂਬਰ ਹਨ, ਉਹਨਾਂ ਨੂੰ ਗੁਰੂ ਮਹਾਰਾਜ ਅੱਗੇ ਅਰਦਾਸ ਕਰਾਂਗਾ ਕਿ ਚੜ੍ਹਦੀ ਕਲਾ ਦੇ ਵਿੱਚ ਰੱਖਣ ਅਤੇ ਇਹੋ ਜਿਹੀ ਸੇਵਾ ਇਹਨਾਂ ਕੋਲ ਲੈਂਦੇ ਰਹਿਣ। ਇੰਨੀਆਂ ਹੀ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਸੁਸਾਇਟੀ ਅਤੇ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਉਪਰਾਲੇ, ਕੀ ਕੀ ਉਪਰਾਲੇ ਚੱਲ ਰਹੇ ਨੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। Sikh ਵੈਲਫੇਅਰ ਸੋਸਾਇਟੀ ਤੇ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪ੍ਰੋਗਰਾਮ ਕਰ ਰਹੀ ਹੈ, ਬਹੁਤ ਹੀ ਅੱਛਾ ਪ੍ਰੋਗਰਾਮ ਕਰ ਰਹੇ ਨੇ। ਔਰ ਇਹ ਪਿਛਲੇ ਅਪ੍ਰੈਲ ਮਹੀਨੇ ਤੋਂ ਅਸੀਂ ਅਲਾ ਪ੍ਰੋਗਰਾਮ ਕਰ ਰਹੇ ਹਾਂ। ਸਭ ਜਗ੍ਹਾ ਆਕਸੀਜਨ ਸਿਲੰਡਰ ਦੀ ਜਿੱਥੇ ਜਿੱਥੇ ਜੋ ਲੋੜ ਹੈ, ਉੱਥੇ ਵੀ ਅਸੀਂ ਸਪਲਾਈ ਕਰ ਰਹੇ ਹਾਂ। ਉਹਦਾ ਹਸਪੀਟਲਾਂ ਵਿੱਚ ਮਾਸਕ, ਪੀਪੀਈ ਕਿਟ ਔਰ ਦੂਜੇ ਜੋ ਵੀ ਸੈਨੀਟਾਈਜ਼ਰ ਵਗੈਰਾ ਨੇ, ਉਹ ਸਾਰੇ ਇੱਥੇ ਦੇ ਰਹੇ ਨੇ। ਸਾਡੇ ਇਹਦੇ ਬੜੇ ਆਦਮੀ ਜਿਹੜੇ ਡੋਨਰ ਵੀ ਨੇ ਸਾਡੇ, ਬੜੇ ਆਪਣੇ ਵੱਧ ਚੜ੍ਹ ਕੇ ਇਹਦੀ ਸੇਵਾ ਵੀ ਕਰਾਉਂਦੇ ਪਏ ਨੇ। ਇੱਥੋਂ ਦੀ ਸੰਗਤਾਂ, ਆਸਨਸੋਲ ਦੀ ਸੰਗਤਾਂ ਜਾਂ ਹੋਰ ਮਤਲਬ ਜਿਹੜੇ ਜਿਹੜੇ ਮਤਲਬ ਸਾਡੇ ਮੈਂਬਰ ਨੇ, ਜੋ ਜਿੱਥੇ ਵੀ ਰਹਿੰਦੇ ਨੇ, ਉਹ ਆਪਣੇ ਲੈਵਲ 'ਤੇ ਹਰੇਕ ਪਾਸੋਂ ਸਾਰੇ ਮਤਲਬ ਉਹ ਕਰਦੇ ਪਏ ਨੇ। ਨਿਰਸਾ ਤੋਂ, ਕੁਮਾਰਡੁਬੀ ਤੋਂ, ਜਿਹੜੇ ਵੀ ਸਾਡੇ ਇੱਥੇ ਮੈਂਬਰ ਨੇ, ਸਾਰੇ ਆਪਣਾ ਆਪਣੇ ਪਾਸੋਂ ਬਹੁਤ ਹੀ ਜ਼ਿਆਦਾ ਸੇਵਾ ਕਰਦੇ ਪਏ ਨੇ, ਵੱਧ ਚੜ੍ਹ ਕੇ ਕਰਦੇ ਪਏ ਨੇ। ਇਹ ਸਾਡੇ ਜਿਹੜੇ ਵਰਕਿੰਗ ਪ੍ਰੈਸੀਡੈਂਟ ਨੇ ਸੁਰਜੀਤ ਸਿੰਘ ਮੱਕੜ ਜੀ, ਇਹਦੇ ਵਿੱਚ ਬਹੁਤ ਅਗਵਾ, ਬਹੁਤ ਜ਼ਿਆਦਾ ਅੱਛਾ ਰੋਲ ਨਿਭਾ ਰਹੇ ਨੇ। ਉਹ ਸਾਨੂੰ ਵੀ ਮਤਲਬ ਉਤਸ਼ਾਹਿਤ ਕਰ ਰਹੇ ਨੇ ਅਤੇ ਸਾਨੂੰ ਵੀ ਸਾਰਿਆਂ ਨੇ ਨਾਲ ਲੈ ਕੇ ਉਹ ਚੱਲ ਰਹੇ ਨੇ। ਅਤੇ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਵੀ ਐਸਾ ਸੰਗਠਨ ਹੋਵੇ ਜਿਹੜਾ ਇਤਨਾ ਅੱਛਾ ਇਸ ਟਾਈਮ ਕੰਮ ਕਰ ਰਿਹਾ ਹੈ। ਅਤੇ ਬਾਕੀ ਜਿਹੜੇ ਸਾਡੇ ਇੱਥੇ 23 ਗੁਰਦੁਆਰੇ ਸਾਡੇ ਜਿਹੜੇ ਕਮੇਟੀ ਨਾਲ ਜੁੜੇ ਹੋਏ ਨੇ, ਇਹ ਹੁਣ ਅਸੀਂ ਉਹ ਸਾਰਿਆਂ ਦੇ ਹਰੇਕ ਗੁਰਦੁਆਰੇ ਜਾ ਕੇ ਅਸੀਂ ਗੁਰਦੁਆਰੇ ਵੀ ਮਤਲਬ ਜਿਹੜੇ ਰਾਸ਼ਨ ਦੇ ਮਤਲਬ ਜੋ ਵੀ ਹੈ, ਉਹਨਾਂ ਜੋ ਅਸੀਂ ਦੇ ਰਹੇ ਹਾਂ, ਤਾਂ ਕਿ ਉੱਥੇ ਕੋਈ ਲੋੜਵੰਦ ਗੁਰੂ ਦਾ ਸਿੱਖ ਹੋਵੇ, ਅਸੀਂ ਉਹਨਾਂ ਨੂੰ ਡਿਸਟਰੀਬਿਊਟ ਕਰ ਸਕੀਏ। ਅੱਜ ਇਹ ਸਭ ਸਾਡੇ ਰਾਨੀਗੰਜ ਆਏ ਹੋਏ ਨੇ, ਰਾਨੀਗੰਜ ਗੁਰਦੁਆਰੇ ਵਾਸਤੇ ਨੇ ਸਾਡੇ ਮੇਰੇ ਕੋਲ ਇੱਥੇ ਆਏ ਨੇ ਅਤੇ ਆਪਣਾ ਜੋ ਇੱਥੇ ਬੈਗ ਵਗੈਰਾ ਜੋ ਇੱਥੇ ਦੇ ਕੇ ਜਾ ਰਹੇ ਨੇ। ਔਰ ਅੱਗੋਂ ਤੋਂ ਅਸੀਂ ਦੇਖਾਂਗੇ, ਜੋ ਸਾਡੇ ਇੱਥੇ ਗੁਰਸਿੱਖ ਜਿਹੜੇ ਲੋੜਵੰਦ ਹਨ, ਅਸੀਂ ਉਹਨਾਂ ਨੂੰ ਆਪਣਾ ਪਹੁੰਚਾਵਾਂਗੇ ਰਾਸ਼ਨ ਪਾਣੀ, ਤਾਂ ਕਿ ਕੋਵਿਡ ਦੇ ਕਾਲ ਵਿੱਚ ਉਹਨਾਂ ਨੂੰ ਕੋਈ ਪਰੇਸ਼ਾਨੀ ਹੋ ਰਹੀ ਹੈ ਤਾਂ ਥੋੜ੍ਹਾ ਜਿਹਾ ਅਸੀਂ ਉਹਨਾਂ ਦੀ ਉਹ ਪਰੇਸ਼ਾਨੀ ਘੱਟ ਕਰ ਸਕਾਂਗੇ। ਔਰ ਬਾਕੀ ਕੱਲ੍ਹ ਦਾ ਵੀ ਬਹੁਤ ਅੱਛਾ ਪ੍ਰੋਗਰਾਮ ਹੈ, ਉਹਦਾ ਪ੍ਰੋਗਰਾਮ ਹੈ, ਉਹ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸੁਰਜੀਤ ਸਿੰਘ ਜੀ ਉਹ ਤੁਹਾਨੂੰ ਜ਼ਿਆਦਾ ਡਿਟੇਲ ਦੱਸਣ।
ਹਾਂਜੀ, ਕਿੱਥੇ ਕਿੱਥੇ ਕੀ ਕੀ
ਅੱਜ Sikh ਵੈਲਫੇਅਰ ਸੋਸਾਇਟੀ ਔਰ ਸੈਂਟਰਲ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਜਿਹੜਾ ਸੇਵਾ ਦਾ ਕੰਮ ਚੱਲ ਰਿਹਾ ਆ, ਉਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਸ੍ਰੀਪੁਰ ਗੁਰਦੁਆਰੇ ਜਾ ਕੇ ਆਪਣੇ ਜਿਹੜੇ ਸਿੱਖ ਭਰਾ ਲੋੜਵੰਦ ਆ, ਉਹਨਾਂ ਦੇ ਵਿੱਚ ਰਾਸ਼ਨ, ਦਾਲ, ਚੌਲ, ਆਟਾ, ਤੇਲ, ਜੋ ਵੀ ਆਪਣਾ ਰੋਜ਼ ਜਿਹੜੇ ਘਰ ਦੇ ਵਿੱਚ ਖਰਚੇ ਹੁੰਦੇ ਆ, ਉਹਦੇ ਵਾਸਤੇ ਅੱਜ ਵੰਡ ਕੇ ਆਏ ਆ। ਉਸ ਤੋਂ ਬਾਅਦ ਅਸੀਂ ਰਾਣੀਗੰਜ ਆ ਗਏ ਆ, ਰਾਣੀਗੰਜ ਗੁਰਦੁਆਰੇ ਦੇ ਰਹੇ ਆ। ਇਸੇ ਤਰ੍ਹਾਂ ਪਿਛਲੇ ਦਿਨੀ ਅਸੀਂ ਜਮੂੜੀਏ, ਗੋਬਿੰਦ ਨਗਰ, ਨਿਗਾਹ ਸਾਰੇ ਉੱਥੇ ਦਿੱਤੇ ਸੀਗੇ। ਸਾਡਾ ਕੰਮ ਹੀ ਆ ਸੈਂਟਰਲ ਪ੍ਰਬੰਧਕ ਕਮੇਟੀ ਔਰ Sikh ਵੈਲਫੇਅਰ ਸੋਸਾਇਟੀ, ਜਿੱਥੇ ਲੋੜਵੰਦ ਸਿੱਖ ਆ ਉੱਥੇ ਉਹ ਘਰ ਘਰ ਜਾ ਕੇ ਉਹਦੀ ਲੋੜ ਦੀ ਦਵਾਈ, ਆਕਸੀਜਨ ਚਾਹੇ ਰਾਸ਼ਨ ਘਰ ਘਰ ਪਹੁੰਚਾਵਾਂਗੇ। ਇਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਗਲੇ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Central gurdwara Prabandhak committee और Sikh वेलफेयर का ये जो उपराला है, आप किस तरह से देख रहे हैं, आप भी साथ में जुड़े हुए हैं?
देखिए, जब पूरे देश में लॉकडाउन लगा हुआ है कोरोना महामारी के कारण, और जब लोग अपने घरों से नहीं निकल रहे थे, उस समय में सेवा करने के लिए Sikh समाज आगे आया और विभिन्न जगहों पर, निरसा में भी हम लोगों ने देखा कि किस प्रकार से जो कोरोना से पीड़ित लोग थे उनके घरों में भोजन पहुंचाने का काम किया, जो बीमार लोग थे उनका इलाज भी निरसा gurdwara कमेटी ने किया, उनके दवाई देने का काम किया। इस प्रकार से Sikh समाज हमेशा जब जब इस देश में आफत आई है उस समय हम लोगों ने देखा है कि Sikh समाज आगे बढ़ करके अपना योगदान करता है। मैं इसके लिए पूरे Sikh संगत को, सभी समाज को, आपको अपनी ओर से, देशवासियों की ओर से बहुत बहुत धन्यवाद देना चाहता हूं और ईश्वर से ये प्रार्थना करता हूं कि ईश्वर Sikh समाज को और शक्ति दे और समृद्धि दे, ताकि आने वाले समय में और भी ज़रूरतमंदों की सेवा ये लगातार करते रहें, इनका काम निर्बाध रूप से चलता रहे, यही कामना हम करते हैं। धन्यवाद।
आपका परिचय, नाम?
मधुरेंद्र गोस्वामी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज सेंट्रल gurdwara प्रबंधक कमेटी वेस्ट बंगाल निरसा कुमारडुबी को मेंबर सारे मिलके हम लोग 1 अप्रैल से oxygen, medicine, PP kit, mask, sanitizer और भी कोविड-19 के रिलेटेड जो भी मेडिसिन या ज़रूरतमंद हमारे गुरसिख हों चाहे अदर कास्ट हो, सबको ये सेवा की जा रही थी। तो अभी कुछ दिनों से हम लोग परसों तरसों हम लोग अभी निघा, जमुड़िया, गोविंद नगर सेवा कर गए थे। आज हम लोग गिरमिट, श्रीपुर और रानीगंज में फूड, ड्राई फूड, मतलब सूखा आटा, चावल, दाल, जो घर का राशन है वो हम लोग सेवा करने के लिए रानीगंज भी पहुँचे हैं। और अकाल पुरख वाहिगुरु का कोटान कोट शुक्राना है जो हम लोगों से ये सेवा करवा रहे हैं कि ਲੋੜਵੰਦ भाइयों का, क्योंकि हमारी कमेटी का ये सिद्धांत है, ਕੀਰਤ ਕਰੋ, ਨਾਮ ਜਪੋ, ਵੰਡ ਛਕੋ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। उसके उपराले पर हम लोग चल रहे हैं और हम लोगों को बहुत से अपने लोगों ने सहयोग भी किया है।
आप देख सकते हो, जिसमें चाहे मोंगिया स्टील हो, चाहे सलूजा टायर हो, चाहे टोयोटा का दलजीत सिंह सलूजा हो, चाहे वो हमारे दलजीत सिंह पप्पू हार्डवेयर वाले हो, सब लोगों ने, और भी गुरु सिंह चौधरी हैं, और भी हमारे बहुत से लोग हैं, टिंकू कपूर हैं, पिंकी सिंह जखीर हैं, और अपना जतिंदर सिंह जी अरोड़ा है, और भी सब बहुत से लोगों ने हमें हेल्प की है इस कोविड की महामारी में लोगों की सहायता पहुंचाने में। उन सबका भी बहुत बहुत धन्यवाद है। और हम भगवान से प्रे करते हैं कि भगवान उनको और चढ़दी कला रखे, ताकि और आगे बढ़ चढ़ कर, क्योंकि मानुष में इंसान के अंदर ही भगवान बसता है, भगवान अपने तो आता नहीं है। तो इसलिए हमारे थ्रू लोगों के घर में हम लोग पहुँच जाने की कोशिश कर रहे हैं, क्योंकि कोविड-19 में अच्छे अच्छे लोगों की कमर टूट गई है बिजनेस में। तो हम लोग शायद कुछ कर नहीं रहे हैं, थोड़ा बहुत उनकी दुख को शेयर करने की कोशिश कर रहे हैं। कल भी हमारा एक प्रोग्राम है आसनसोल गोविंद नगर gurdwara में, जिसमें सेंट्रल gurdwara प्रबंधक कमेटी जो 23 गुरुद्वारों की कमेटी है, कुछ सोसाइटी है, GLO है, गुरु रामदास दुर्गापुर की है, वो सब मिल के वो हमारे वहाँ पर हमारे मंत्री श्री मलय घटक जी, रानीगंज के MLA Tapas Banerjee जी, जमुड़िया के MLA Hare Ram Singh ji, Asansol municipality के अमरनाथ चटर्जी जी, अभिजीत घटक, गुरुदास चटर्जी, और भी हमारे जो गेस्ट हैं, जिन लोगों ने हमें सहयोग किया, उनको सम्मान भी दिया जाएगा। उनके साथ साथ हम लोग सेंट्रल gurdwara प्रबंधक कमेटी वहाँ पर आपस में एक मीटिंग भी करेंगे कि आगे आने वाले वक्त में हम लोग Central camitee को किस तरह कौम के बच्चों के लिए, परिवारों के लिए, हेल्थ, एजुकेशन या उनके भविष्य के लिए हमें क्या क्या करना चाहिए। और भी जो मैं सब गुरुद्वारों के मुख्य सेवादार या सोसाइटी के मुख्य सेवादार से बेनती करता हूँ कि कल की मीटिंग वो ज़रूर अटेंड करें। 11 बजे गोविंद नगर पहुँच जाएं। वहाँ पर गेस्टों का सम्मान करने के बाद हमारी आपस में 1 घंटा मीटिंग होगी। मीटिंग में हम लोग विचार करेंगे, अपने अपने इलाकों के जो मुख्य सेवादार आएंगे वो हम लोग अपनी प्रॉब्लम्स बताएं, तो हम लोग मिलजुल के उसकी सॉल्यूशन को रास्ता निकालेंगे, ताकि हम लोगों को क्या क्या ज़रूरत है गुरुद्वारों में या हमारे Sikh कौम में कौन कौन इलाके में क्या क्या परेशानी चल रही है, क्योंकि हम लोग इकट्ठे होंगे तो तभी कुछ कर सकेंगे। ये मेरी रिक्वेस्ट है। और 1 बजे प्रोग्राम समाप्ति के बाद वहाँ पर लंच का, लंगर का भी प्रोग्राम होगा, इसलिए आप लोगों को सबको आना है। ये मेरी हाथ जोड़ के विनती है, क्योंकि 1 अप्रैल को हमारी सेंट्रल gurdwara प्रबंधक कमेटी बनी थी, कल 30 मई है, मतलब 2 महीने हो गए हैं, तो हम लोगों ने कोई मीटिंग नहीं की है। सेवा सब जगह चल रही है, पर इस मीटिंग में कल आप लोग ज़रूर बर्दवान से लेकर निरसा, कुमारडुबी, बहुला, उखड़ा, जो भी है, रानीगंज है, अंडाल है, गोविंद नगर है, निरसा है, दुबराजपुर है, जयदेव है, सब जगह हमारी बातचीत हो चुकी है, रूपनारायणपुर है, सब आ रहे हैं। और सबसे रिक्वेस्ट है ज़रूर आएँ, टाइम से आएँ, और 1 बजे फिर लंगर छक के वो अपने अपने घर में चले जाएँ और अपनी प्रॉब्लम्स ज़रूर हमें बताएं, अपने इलाके की संगत से बातचीत करके आएँ कि कौन से बच्चों को, कौन सी फैमिली को क्या परेशानी है या गुरुद्वारों में क्या परेशानी है, तो हम लोग कोशिश कर सकते हैं कि शायद हम लोग उनकी कुछ हेल्प करके उनकी प्रॉब्लम्स को सॉल्व कर सके।
आप देखा जा रहा है कि आप गुरुद्वारों में दे रहे हैं, गुरसिख फैमिली को दे रहे हैं, नॉन गुरसिख फैमिली नॉन
नॉन गुरसिखों को भी दिया जा रहा है। कल हम लोग 300 पैकेट हमारे मंत्री श्री मलय घटक जी के हाथ में हम लोग देंगे। वो अदर जहाँ भी चाहें वो अपने इलाकों में अदर कास्ट को वो सेवा कर सकते हैं, उनको भी दिया जा रहा है। ये नहीं, ऑक्सीजन भी हम लोग 2 महीने से, मैं बोल सकता हूँ, नियामतपुर, बरनपुर, आसनसोल, मैंने कई अदर कास्ट को भी ऑक्सीजन की हम लोगों ने सेवा की है। ऐसा नहीं है कि हम लोग अपने को कर रहे हैं, सबको कर रहे हैं और कोशिश भी कर रहे हैं जितना हो सके, क्योंकि हमारे पास कोई फंड नहीं है। हम लोग मिलजुल के जो भी अपने दसवंध के हिस्से से निकाल के हम लोग सब मेंबर मिलजुल के हम लोग ये सेवा करने की कोशिश कर रहे हैं। हम लोग कोई बाहर से चंदा नहीं लेते, ना किसी से मांगने जाते हैं। हमारे आपस में जितने मेंबर हैं हम लोग मिलजुल के आपस में ही सेवा कर रहे हैं। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।